ਅ, ਬਾਈ ਕੀ ਨਾਮ ਆਪਣਾ?
ਜਗਤਾਰ ਸਿੰਘ ਹੈ ਜੀ ਮੇਰਾ।
ਜਗਤਾਰ ਸਿੰਘ ਜੀ, ਅੱਜ ਤ- ਇੱਕ ਕਣਕ ਨੂੰ ਅੱਗ ਲੱਗੀ ਹੈ, ਕੀ ਇਹ ਸਾਰਾ ਵਾਕਿਆ ਕੀ ਹੈ?
ਇਹ ਸਰ ਤਕਰੀਬਨ ਸਾਨੂੰ ਚਾਰ ਵੱਜ ਕੇ ਪੰਜ ਮਿੰਟ ਤੇ ਸੂਚਨਾ ਮਿਲੀ ਸੀ ਵੀ ਅ, ਜਿਹੜਾ ਕੱਚਾ ਦੁਸਾਂਝ ਰੋਡ ਆ ਨਾ, ਵੀ ਉੱਥੇ ਕਣਕ ਨੂੰ ਤੇ ਟਾਂਗਰ ਨੂੰ ਅੱਗ ਲੱਗ ਗਈ ਆ।
ਜੀ।
ਜਦੋਂ ਅਸੀਂ ਮੌਕੇ ਤੇ ਆਏ, ਪਹਿਲੀ ਗੱਲ ਤਾਂ ਸਾਨੂੰ ਕਿਸੇ ਨੇ ਮੂਹਰੇ ਆ ਕੇ ਰਸਤਾ ਨਹੀਂ ਦੱਸਿਆ, ਜਿਹੜੀ ਸਾਨੂੰ ਬਹੁਤ ਦਿੱਕਤ ਆਈ। ਜਦੋਂ ਆ ਕੇ ਸਾਨੂੰ ਰਸਤੇ ਦਾ ਪਤਾ ਲੱਗਾ ਤੇ ਅਗਲੇ ਬੰਨੇ ਜਿਹੜੇ ਰਸਤੇ ਦੇ ਵਿੱਚ ਬਿਜਲੀ ਦੀਆਂ ਤਾਰਾਂ ਇੰਨੀਆਂ ਕੁ ਨੀਵੀਆਂ ਸੀ ਵੀ ਸਾਨੂੰ ਗੱਡੀ ਲਿਆਉਣ ਦੇ ਵਿੱਚ ਬਹੁਤ ਜ਼ਿਆਦਾ ਦਿੱਕਤ ਆਈ, ਤੇ ਸਾ- ਅਸੀਂ ਕੁਛ ਅੱਗ ਇੱਧਰਲੀ ਸਾਈਡ ਤੋਂ ਕੰਟਰੋਲ ਕਰ ਲਈ ਸੀ ਤੇ ਦੂਜੇ ਪਾਸੇ ਗੱਡੀ ਲਿਜਾਣ ਦੇ ਵਿੱਚ ਫਿਰ ਵੀ ਸਾਨੂੰ ਦਿੱਕਤ ਆ ਰਹੀ ਸੀ, ਤੇ ਮ- ਇਸ ਕਰਕੇ ਸਾਨੂੰ ਦੂਜੀ ਗੱਡੀ ਵੀ ਬੁਲਾਉਣੀ ਪਈ ਤੇ ਅੱਗ ਤੇ ਜਿਹੜਾ ਮੌਕੇ ਤੇ ਕਾਬੂ ਪਾਇਆ ਸੀ।
ਕਿੰਨੀਆਂ ਗੱਡੀਆਂ ਤੁਹਾਡੀਆਂ ਮੌਕੇ ਤੇ ਆ ਚੁੱਕੀਆਂ?
ਦੋ ਗੱਡੀਆਂ ਹੀ ਸਾਡੀਆਂ ਜਿਹੜੀਆਂ।
ਤੇ ਮੌਕੇ ਤੇ ਆ ਕੇ ਤੁਸੀਂ ਕੀ ਦੇਖਿਆ ਮਾਹੌਲ?
ਜਦੋਂ ਮੌਕੇ ਤੇ ਆਏ ਤੇ ਜੀ ਅੱਗ ਬਹੁਤ ਜ਼ਿਆਦਾ ਮੱਚ ਰਹੀ ਸੀ। ਜੇ ਅਸੀਂ ਥੋੜਾ ਬਹੁਤ ਹੋਰ ਲੇਟ ਹੋ ਜਾਂਦੇ ਤੇ ਨਾਲ ਜਿਹੜੀ ਖੜੀ ਕਣਕ ਆ, ਇਹਦਾ ਬਹੁਤ ਜ਼ਿਆਦਾ ਨੁਕਸਾਨ ਹੋਣਾ ਸੀਗਾ।
ਜਿਹੜਾ ਹੁਣ ਨੁਕਸਾਨ ਆਇਆ ਉਹ ਕਿੰਨਾ ਕੁ ਹੋਇਆ ਲਗਭਗ?
ਜਿਹੜਾ ਕਣਕ ਦਾ ਤਾਂ ਤਕਰੀਬਨ ਚਾਰ ਕੁ ਕਨਾਲਾਂ ਦਾ ਹੋਊਗਾ, ਤੇ ਜਿਹੜਾ ਤਿੰਨ ਚਾਰ ਕਿੱਲੇ ਜਿਹੜੇ ਟਾਂਗਰ ਆ ਜੀ, ਜਿਹੜੇ ਤੂੜੀ ਬਣਾਉਣ ਵਾਲੀ ਸੀ, ਉਹ ਮੱਚੀ।
ਕਿਸ ਸ਼ਖਸ ਦੀ ਜਿਹੜੀ ਹੈਗੀ ਆ ਜਗ੍ਹਾ ਜਿਹੜੀ ਕੱਲ ਨੁਕਸਾਨ ਹੋਇਆ?
ਇਹ ਇਹ ਕੁਲਾਰਾਂ ਦੇ ਖੇਤ ਆ ਜੀ, ਦੱਸਿਆ ਗਿਆ ਸਾਨੂੰ।
ਲੋਕਾਂ ਨੂੰ ਕੀ ਅਪੀਲ ਕਰਨਾ ਚਾਹੋਗੇ ਜਿਹੜਾ ਅੱਜ ਦਾ ਹਾਦਸਾ ਹੋਇਆ ਇਹਨੂੰ ਦੇਖਦੇ ਹੋਏ?
ਇਹਨੂੰ ਲੋਕਾਂ ਨੂੰ ਤਾਂ ਇਹੀ ਅਪੀਲ ਕਰਨਾ ਚਾਹੁੰਦੇ ਜੀ, ਪਹਿਲਾਂ ਤਾਂ ਜਿਹੜੀ ਕਣਕ ਵੱਢਣੀ ਬਹੁਤ ਜ਼ਿਆਦਾ ਜ਼ਰੂਰੀ ਆ। ਕਣਕ ਵੱਢਣ ਤੋਂ ਬਾਅਦ ਜਿਹੜੀ ਤੂੜੀ ਆ ਉਹ ਥੋੜਾ ਜਿਹਾ ਨਾ ਰੋਕ ਕੇ ਬਣਾਉਣਾ। ਜਦੋਂ ਤੂੜੀ ਨਾਲ ਦੀ ਨਾਲ ਬਣਾਉਣ ਲੱਗ ਜਾਂਦੇ ਆ, ਉਹ ਵੀ ਜਿਹੜੇ ਅੱਗ ਲੱਗਣ ਦਾ ਬਹੁਤ ਵੱਡਾ ਕਾਰਨ ਬਣਦਾ। ਤੇ ਇੱਕ ਜਿਹੜੀਆਂ ਬਿਜਲੀ ਵਾਲੀਆਂ ਤਾਰਾਂ ਜੇ ਢਿੱਲੀਆਂ ਕੀਤੀਆਂ ਕਿਤੇ, ਉਹਦਾ ਮਹਿਕਮੇ ਨੂੰ ਦੱਸਿਆ ਜਾਵੇ ਉਸ ਬਾਰੇ।
ਰਾਜਵੀਰ ਸਿੰਘ ਬਾਈ ਜੀ।
ਰਾਜੇ ਸਿੰਘ ਜੀ, ਤੁਸੀਂ ਕਿਹੜੀ ਜਗ੍ਹਾ ਖੜੇ ਹੋ ਤੇ ਕਿੰਨਾ ਕੁ ਨੁਕਸਾਨ ਹੋਇਆ ਤੇ ਕੀ ਹਾਦਸਾ ਹੋਇਆ ਇੱਥੇ?
ਬਾਈ ਇਹ ਮੇਰਾ ਕਿੱਲਾ ਸੀਗਾ ਤੇ ਅੱਧਾ ਕਿੱਲਾ ਮੱਚ ਗਿਆ ਉਹਦੇ ਕਣਕ ਦਾ।
ਹਾਂਜੀ।
ਇਹ ਲਗਾਤਾਰ ਦੂਜੀ ਵਾਰ ਆ, ਪਿਛਲੀ ਵਾਰੀ ਵੀ ਸਾਰੀ ਦੀ ਸਾਰੀ ਮੱਚੀ ਆ।
ਹਾਂਜੀ।
ਪਿਛਲੀ ਵਾਰੀ ਆ ਵੀ ਨਾਲ ਮੱਚੀ ਸੀ, ਇੱਥੇ ਖੜੇ ਆ।
ਹਾਂਜੀ।
ਤੇ ਨਾ ਤਾਂ ਪਿਛਲੀ ਵਾਰੀ ਸਰਕਾਰ ਵੱਲੋਂ ਇੱਕ ਰੁਪਈਆ ਵੀ ਆਇਆ।
ਹਾਂਜੀ।
ਤੇ ਐਰਕੀ ਦਾ ਕੋਈ ਆਸ ਵੀ ਨਹੀਂ ਗੀ। ਆਹ ਕਿੱਲਾ ਮੇਰੇ ਕੋਲੇ ਤੇ ਆਹ ਵੇਖ ਲਓ, ਰਗੜਿਆ ਜਾਣਾ ਮੈਂ।
ਸਰਕਾਰਾਂ ਤਾਂ ਕਹਿੰਦੀਆਂ ਸਾਰੇ ਮੁਆਵਜ਼ੇ ਦਿਆਂਗੇ, ਗਦੌੜੀਆਂ ਵੀ ਕਰਾਈਆਂ ਹੋਣਗੀਆਂ।
ਉਹ ਬਹੁਤ ਕੋ ਤਾਂ ਕਹਿ ਦਿੰਦੇ ਆ ਵੀ ਤੁਸੀਂ ਸ- ਮੁਰਗੀ ਦਾ ਵੀ ਦੇਵਾਂਗੇ ਮੁਆਵਜ਼ਾ, ਮਿਲਿਆ ਕਿਸੇ ਨੂੰ?
ਕਿੰਨਾ ਕੁ ਨੁਕਸਾਨ ਹੋਇਆ?
ਅੱਧਾ ਕਿੱਲਾ ਨੁਕਸਾਨ ਹੋਇਆ, ਕਿੱਲਾ ਮੇਰੇ ਕੋਲੇ ਅੱਧਾ ਬਚਿਆ ਵਾ, ਉਹ ਹੁਣ ਮੈਂ ਘਰੇ ਰੱਖੂੰਗਾ ਕਿ ਵੇਚੂੰਗਾ।
ਮੌਕੇ ਤੇ ਫਾਇਰ ਗੇਟ ਵਾਲਿਆਂ ਨੇ ਆ ਕੇ ਪਹੁੰਚਾਈ ਤਾਂ ਅੱਗ?
ਬੁਝਾਈ ਆ ਜੀ, ਜਦੋਂ ਮੌਕੇ ਤੇ ਆ ਗਿਆ, ਬਾਕੀ ਆਂਢ ਗੁਆਂਢ ਆਪਣੇ ਸਾਰੇ ਸੱਜਣ ਮਿੱਤਰ ਇਕੱਠੇ ਹੋ ਕੇ ਜਿੰਨੇ ਕੁ ਬੁਝਾਈ ਗਈ ਬੁਝਾ ਲਈ ਆ ਜੀ।
ਠੀਕ ਹੈ ਜੀ। ਤੇ ਤਾਰਾਂ ਦਾ ਇਹ ਲੱਗੀ ਕਾਹਦੇ ਕਰਕੇ ਆ?
ਬਾਈ ਜੀ ਕੋਈ ਨਹੀਂ ਪਤਾ ਸਰ, ਭਾਈ ਅੱਗ ਨਿਕਲਦੀ ਦੇਖੀ ਆ ਉਹ ਕੋਨੇ ਤੋਂ। ਤਾਰਾਂ ਨੀਵੀਆਂ ਹੈਗੀਆਂ ਹੈਗੀਆਂ ਜੀ, ਕ- ਬਿਜਲੀ ਬੋਰਡ ਨੂੰ ਕਹੀਦਾ ਵਾ ਕੱਸ ਦੋ, ਪਰ ਨਹੀਂ ਕੱਸਦੇ ਕਿ ਕੋਈ ਸੁਣਵਾਈ ਨਹੀਂ ਜੀ।
ਸੁਣਵਾਈ ਨਹੀਂ? ਇੱਕ ਅੱਗ ਲੱਗੀ ਆ ਕਣਕ ਨੂੰ, ਕਿੱਥੇ ਲੱਗੀ ਆ ਤੇ ਕਿੰਨਾ ਕੁ ਨੁਕਸਾਨ ਹੋਇਆ ਤੇ ਕੀ ਮੌਕੇ ਤੇ ਕੀ ਹੋਇਆ?
ਇਹ ਆਪਾਂ ਜੀ ਕਹਿ ਸਕਦੇ ਹਾਂ ਜਿਹੜਾ ਸੈਕਰਡ ਸਕੂਲ ਦੀ ਜਿਹੜੀ ਰੋਡ ਆ, ਜਿਹੜਾ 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 ਜਾਂਦਾ ਪੱਕਾ ਦੁਸਾਂਝ ਰੋਡ ਆ, ਉਹਦੇ ਲਗਭਗ ਸੈਕਰ ਸਕੂਲ ਦੇ ਕੋਲੇ ਜੇ ਇਹ ਲੱਗੀ ਅੱਗ। ਮੇਰੇ ਵੀਰ ਦੇ ਦੱਸਣ ਦੇ ਮੁਤਾਬਕ ਆ, ਜਿਹੜਾ ਮੇਰਾ ਵੀਰ ਖੇਤ ਵਾਲਾ ਇਹ ਕਹਿੰਦਾ ਮੇਰੇ ਪਿਛਲੇ ਸਾਲ ਵੀ ਅੱਗ ਲੱਗੀ ਸੀ ਤੇ ਪਰ ਮੈਨੂੰ ਮੁਆਵਜ਼ਾ ਵਗੈਰਾ ਜਾਂ ਕੁਝ ਵੀ ਮਗਰ ਨਹੀਂ ਮਿਲਿਆ ਗਿਆ ਹੈ। ਜਿਹੜੀ ਕੀ ਗੱਲ ਕਰਦੇ ਆ ਇਹ ਫਸਲ ਦੀ ਜਿਹੜੀ ਆ, ਦੋ ਜਾਂ ਚਾਰ ਕਿੱਲੇ ਸੀਗੇ, ਇਹਨਾਂ ਦੀ ਕਣਕ ਕੱਟੀ ਵੀ ਸੀਗੀ ਜਿੱਥੇ ਅੱਗ ਲੱਗੀ ਹੈ, ਤੇ ਜਿਹੜਾ ਕਿ ਇੱਥੋਂ ਇੱਕ ਕਿੱਲਾ ਵਾ, ਜਿਹੜਾ ਇੱਕ ਕਿੱਲੇ ਦੇ ਵਿੱਚੋਂ ਕਹਿ ਲਈ ਅੱਧਾ ਕਿੱਲਾ ਜਿਹੜਾ ਕਣਕ ਦਾ ਵੀਰ ਦਾ ਨੁਕਸਾਨ ਹੋਇਆ ਵਾ। ਇਹ ਬਹੁਤ ਮੰਦਭਾਗੀ ਘਟਨਾ ਵਾ ਜਿਹੜੀ ਕਹਿ ਲਈਏ ਵੀ ਇਹ ਜਿਹੜਾ ਵੀ ਇਹ ਕਾ- ਨੁਕਸਾਨ ਹੋਇਆ ਬਿਜਲੀ ਸਰਕਟ ਕਰਕੇ ਹੋਇਆ ਹੈ।
ਤੇ ਦੇਖਣ ਚ ਆ ਰਿਹਾ ਤਾਰਾਂ ਵੀ ਕਾਫੀ ਨੀਵੀਆਂ, ਹਜੇ ਵੀ ਕਰੰਟ ਕਈਆਂ ਜਾ ਰਿਹਾ ਜੀ।
ਅਸੀਂ ਤਾਂ ਜੀ ਬਾਰ-ਬਾਰ ਪ੍ਰਸ਼ਾਸਨ ਨੂੰ ਜਿਹੜੇ ਕਿ ਇਹਨਾਂ ਨੂੰ ਬੇਨਤੀ ਕਰ ਰਹੇ ਹਾਂ ਵੀ ਜਿਹੜੀਆਂ ਵੀ ਤਾਰਾਂ ਵਾ ਵੀ ਇਹ ਤਾਰਾਂ ਜਿਹੜੀਆਂ ਵਾ ਟਾਈਟ ਕੀਤੀਆਂ ਜਾਣ। ਜਦੋਂ ਵੀ ਨੁਕਸਾਨ ਹੁੰਦਾ ਸ਼ਮੇ ਹਮੇਸ਼ਾ ਬਿਜਲੀ ਸਰਕਟ ਨਾਲ ਹੀ ਨੁਕਸਾਨ।
ਹੁੰਦਾ ਵਾ, ਕਿਉਂਕਿ ਜਿਹੜੀ ਕਿ ਕਿਸਾਨ ਭਰਾਵਾਂ ਦੀ ਜਿਹੜੀ ਫਸਲ ਹੁੰਦੀ ਆ, ਕਿਉਂਕਿ ਛੇ ਮਹੀਨਿਆਂ ਇਹਨਾਂ ਦੀ ਪਰਵਰਿਸ਼ ਕੀਤੀ ਹੁੰਦੀ ਹੈ ਇੱਕ ਪੁੱਤਾਂ ਵਾਂਗ, ਤੇ ਅੰਤ ਤੇ ਆ ਕੇ ਜੇ ਉਹਦਾ ਇਹ ਨੁਕਸਾਨ ਹੋ ਜੇ ਤਾਂ ਉਹ ਜਾਂ ਕਿਸਾਨ ਜਾਣਦਾ ਵਾ ਜਾਂ ਫਿਰ ਵਾਹਿਗੁਰੂ ਜਾਣਦਾ ਵਾ।